ਐਸਐਚਓ ਨੇ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰਾਂ ਨੂੰ ਕੀਤੀ ਅਪੀਲ, ਨਾ ਵੇਚੋ ਚਾਈਨਾ ਡੋਰ ਕਿਉਂਕਿ ਇਹ ਜਾਨਵਰਾਂ ਅਤੇ ਮਨੁੱਖੀ ਜੀਵਨ ਦੇ ਲਈ ਹੈ ਘਾਤਕ। ਮੰਗਲਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਵਿਖੇ ਐਸਐਚਓ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਬਠਿੰਡਾ ਦੇ ਡੀਡੀ ਮਿੱਤਲ ਟਾਵਰ ਦੇ ਨੇੜਿਓਂ ਇੱਕ ਵਿਅਕਤੀ ਨੂੰ ਵੀਹ ਗੁੱਟੇ ਚਾਈਨਾ ਡੋਰ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਅੱਜ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉਹਨਾਂ ਨਾਲ ਨਾਲ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਚਾਈਨਾ ਡੋਰ ਨਾ ਵੇਚੋ ਕਿਉਂਕਿ ਇਹ ਬਹੁਤ ਹੀ ਘਾਤਕ ਹੈ। ਇਹ ਮਨੁੱਖੀ ਜਾਨਾਂ ਦੇ ਲਈ ਅਤੇ ਨਾਲ ਨਾਲ ਜਾਨਵਰਾਂ ਦੇ ਲਈ ਬਹੁਤ ਜ਼ਿਆਦਾ ਘਾਤਕ ਹੈ, ਇਸ ਲਈ ਇਸ ਨੂੰ ਨਹੀਂ ਵੇਚਣਾ ਚਾਹੀਦਾ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਪਹਿਲਾਂ ਵੀ ਉਪਰਾਲੇ ਕੀਤੇ ਜਾ ਰਹੇ ਅਤੇ ਬਹੁਤ ਸਾਰੇ ਲੋਕਾਂ ਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਕੀਤੇ ਗਏ ਹੈ ਅਤੇ ਹੁਣ ਵੀ ਇੱਕ ਵਿਅਕਤੀ ਨੂੰ ਵੀਹ ਗੁੱਟੇ ਚਾਈਨਾ ਡੋਰ ਸਮੇਤ ਫੜ ਕੇ ਇਹਨਾਂ ਵੱਲੋਂ ਆਪਣਾ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਐਸਐਚਓ ਵੱਲੋਂ ਚਾਈਨਾ ਡੋਰ ਵਾ- ਵੇਚਣ ਵਾਲੇ ਦੁਕਾਨਦਾਰਾਂ ਨੂੰ ਵੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਚਾਈਨਾ ਡੋਰ ਨਾ ਵੇਚੋ ਕਿਉਂਕਿ ਇਹ ਬਹੁਤ ਜ਼ਿਆਦਾ ਘਾਤਕ ਹੈ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ ਆਪਣਾ?
ਅ, ਮੈਂ ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ ਬਠਿੰਡਾ।
ਅਹ ਕੀ ਕਹਿਣਾ ਚਾਹੋਗੇ, ਇੱਕ ਜਿਹੜੇ ਦੱਸਿਆ ਜਾ ਰਿਹਾ ਵੀ ਚਾਈਨਾ ਡੋਰ ਕੁਛ ਫੜੀ ਹੈਗੀ?
ਹਾਂਜੀ, ਕੱਲ ਸਾਡੇ ਏਐਸਆਈ ਕਸ਼ਮੀਰ ਸਿੰਘ ਗਸ਼ਤ ਤੇ ਸੀਗੇ, ਦੌਰਾਨੇ ਗਸ਼ਤ ਮੁਖਬਰੀ ਹੋਈ ਉਹਨੂੰ ਵੀ ਇਸ ਤਰ੍ਹਾਂ ਕਰਕੇ ਇੱਕ ਕੇਸ਼ ਕੁਮਾਰ ਇਸ਼ੂ ਨਾਂ ਦਾ ਬੰਦਾ ਹੈਗਾ, ਉਹ ਚਾਈਨਾ ਡੋਰ ਵੇਚਦਾ ਹੈਗਾ। ਉਹਦੇ ਚੋਂ ਮੁਖਬਰੀ ਦੇ ਆਧਾਰ ਤੇ ਅਸੀਂ ਮੁਕੱਦਮਾ ਦਰਜ ਕੀਤਾ, ਜਿਸ ਤੋਂ ਬਾਅਦ ਉਹਦੇ ਰੇਡ ਕੀਤੀ, ਉਹ ਤੋਂ ਸਾਨੂੰ ਵੀਹ ਗੁੱਟੇ ਚਾਈਨਾ ਡੋਰ ਆ ਜਿਹੜੀ ਬਰਾਮਦ ਹੋਈ।
ਇਹ ਕਿੱਥੋਂ ਬਰਾਮਦ ਹੋਈ?
ਇਹ ਅ, ਕੋਲੋਂ ਹੀ ਮਿਲਿਆ ਜੀ, ਇਹਦੇ ਕੋਲੋਂ ਵੀਹ ਗੁੱਟੇ ਸੀ, ਗੱਟੇ 'ਚ ਪਾਏ ਹੋਏ ਸੀਗੇ।
ਘਰੇ ਸੀ ਜਾਂ ਕਿਤੇ ਦੁਕਾਨ?
ਇਹ ਬਾਹਰ ਮਿਲਿਆ ਸਾਨੂੰ।
ਇਹ ਕੀ ਕਰਦੇ, ਵੇਚਦਾ ਸੀ ਅੱਗੇ ਕਿ ਆਪਣੇ ਵਾਸਤੇ ਵਰਤਣ ਵਾਸਤੇ?
ਨਹੀਂ, ਇਹ ਵੇਚਣ ਵਾਸਤੇ ਇਹਨੇ ਲਿਆਂਦੀ ਸੀ। ਉਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਕਿੱਥੋਂ ਕੀ ਲੈ ਕੇ ਆਇਆ ਇਹ, ਕਿੱਥੋਂ ਬਸ ਵੇਚਣੀ ਤਾਂ ਇਹਨੇ, ਮਤਲਬ ਜਿਹੜਾ ਤਿਉਹਾਰ ਆ ਰਿਹਾ ਅੱਗੇ ਬਸੰਤ ਦਾ, ਉਹਦੇ ਉੱਤੇ ਸੀਗੀ ਜੀ।
ਅੱਗੇ ਬਸੰਤ ਦਾ ਤਿਉਹਾਰ ਆ ਰਿਹਾ, ਅ, ਬਹੁਤ ਸਾਰੇ ਜਿਵੇਂ ਚਾਈਨਾ ਡੋਰ ਲੋਕ ਵੇਚਦੇ ਆ, ਕੀ ਕਹਿਣਾ ਚਾਹੋਗੇ ਤੇ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ?
ਦੇਖੋ ਜੀ, ਅਸੀਂ ਹਰ ਇੱਕ ਦੁਕਾਨਦਾਰਾਂ ਨੂੰ ਪਹਿਲਾਂ ਤਾਂ ਅਸੀਂ ਅਪੀਲ ਵੀ ਕਰਦੇ ਹਾਂ ਵੀ ਇਹ ਚਾਈਨਾ ਡੋਰ ਆ, ਪਲਾਸਟਿਕ ਡੋਰ ਹੈ, ਇਹ ਮਨੁੱਖੀ ਸਰੀਰ ਵਾਸਤੇ ਔਰ ਪੰਛੀਆਂ ਵਾਸਤੇ ਘਾਤਕ ਹੈਗੀ। ਕਈ ਵਾਰੀ ਮਨੁੱਖੀ ਜਾਨਾਂ ਦਾ ਵੀ ਇਹਦੇ 'ਚ ਨੁਕਸਾਨ ਹੋਇਆ ਹੈਗਾ, ਪੰਛੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਅਸੀਂ ਇਹਨਾਂ ਨੂੰ ਅਪੀਲ ਵੀ ਕਰਦੇ ਹਾਂ ਦੁਕਾਨਦਾਰਾਂ ਨੂੰ ਵੀ ਥੋੜ੍ਹੇ ਜਿਹੇ ਲਾਲਚ ਪਿੱਛੇ ਇਹ ਕੰਮ ਨਾ ਕਰੋ, ਜਿਹੜੀ ਅਸਲ ਆਪਣੀ ਆਮ ਪਰੰਪਰਾ ਪਹਿਲਾਂ ਵਾਲੀ ਡੋਰ ਆ ਉਹ ਵਰਤ ਲਓ, ਉਹੀ ਦੁਕਾਨਾਂ ਤੇ ਵੇਚੋ। ਇਹਦੇ ਨਾਲ ਆ ਜਿਹੜਾ ਬਹੁਤ ਜ਼ਿਆਦਾ ਜਾਨਵਰਾਂ ਦਾ ਤੇ ਕੋਈ ਮਨੁੱਖੀ ਜ਼ਿੰਦਗੀਆਂ ਦੇ ਵੀ ਨੁਕਸਾਨ ਹੋ ਰਿਹਾ।
ਅ, ਕਿਸ ਤਰੀਕੇ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਜੀ, ਜਿਵੇਂ ਕਿ ਵੱਡੇ ਪੱਧਰ ਤੇ ਚਾਈਨਾ ਡੋਰ ਅੱਜ ਵੀ ਵਿਕ ਰਹੀ ਹੈਗੀ ਹੈ ਜਾਂ ਤੁਸੀਂ ਫੜ ਵੀ ਰਹੇ ਹੋ, ਤਾਂ ਉਹਦੀ ਕਾਰਵਾਈ ਕਿਸ ਤਰ੍ਹਾਂ?
ਹਾਂਜੀ, ਇਹਦੇ ਖਿਲਾਫ ਹੈ ਜਿਹੜੇ ਮਾਨਯੋਗ ਡੀਸੀ ਸਾਹਿਬ ਵੱਲੋਂ ਹੁਕਮ ਆਏ ਹੈ ਕਿ ਇੱਕ ਸੌ ਅਠਾਸੀ ਜਿਵੇਂ ਪਹਿਲਾਂ ਸੀਗੀ, ਹੁਣ ਹੈਗਾ ਕਿਹੜਾ ਜੁਰਮ ਹੈ?
ਹਾਂਜੀ, ਪੰਦਰਾਂ ਐਨਵਾਇਰਮੈਂਟ ਐਕਟ ਦੇ ਤਹਿਤ ਅਸੀਂ ਮੁਕੱਦਮਾ ਨੰਬਰ ਦੋ ਹੈ ਤੇ ਦਰਜ ਕਰਦੇ
ਹੁਣ ਜਿਵੇਂ ਦੇਖਿਆ ਜਾ ਰਿਹਾ ਕਿ ਵਿੱਚ ਆਨਲਾਈਨ ਵੀ ਲੋਕ ਚਾਈਨਾ ਡੋਰ ਮੰਗਾ ਰਹੇ ਹੈ ਤੇ ਘਰਾਂ 'ਚ ਸਪਲਾਈ ਹੋ ਰਹੀ ਹੈਗੀ, ਉਸ 'ਤੇ ਵੀ ਕੋਈ ਕਾਰਵਾਈ ਹੋ ਸਕਦੀ?
ਹਾਂਜੀ, ਗਾਹੇ ਬਗਾਹੇ ਅਸੀਂ ਨਿਗਾਹ ਰੱਖਦੇ ਆਂਗੇ, ਅ, ਦ- ਦੌਰਾਨੇ ਗਸ਼ਤ ਵੀ ਅਸੀਂ ਚੈੱਕ ਕਰਦੇ ਰਹਿੰਦੇ ਹਾਂ, ਜਿਵੇਂ ਟੂ ਵੀਲਰ ਚੈੱਕ ਕਰਦੇ ਆਂਗੇ, ਫੋਰ ਵੀਲਰ ਚੈੱਕ ਕਰਦੇ ਆਂਗੇ, ਇਹਦੇ 'ਚ ਵੀ ਅਸੀਂ ਸਰਚ ਵੀ ਕਰ ਰਹੇ ਹਾਂ ਜੀ, ਤੇ ਜਿਹੜਾ ਵੀ ਇਸ ਤਰ੍ਹਾਂ ਦਾ ਕੋਈ ਅਸੀਂ ਇਹਨਾਂ ਨੂੰ ਮਤਲਬ ਮਿਲੂਗਾ ਸਾਨੂੰ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਤੇ ਪਬਲਿਕ ਨੂੰ ਅਹ, ਕੀ ਅਪੀਲ ਕਰਨਾ ਚਾਹੁੰਦੇ ਆ? ਜਿਵੇਂ ਪਬਲਿਕ ਕਈ ਵਾਰੀ ਡਰਦੀ ਸੂਚਨਾ ਦਿੰਦੀ ਨਹੀਂ ਵੀ ਸਾਡੀ ਅਹ, ਕੋਈ ਗੱਲ ਜਾਂ ਸਾਹਮਣੇ ਨਾ ਆ ਜਾਏ ਜਾਂ ਸਾਡੀ ਦੁਸ਼ਮਣੀ ਨਾ ਪਏ।
ਜੀ, ਪਬਲਿਕ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਦੁਕਾਨਦਾਰ ਆ ਜਾਂ ਕੋਈ ਆਪਦੇ ਘਰੇ ਰੱਖ ਕੇ ਇਸ ਤਰ੍ਹਾਂ ਦੀ ਇਹ ਪਲਾਸਟਿਕ ਡੋਰ ਆ, ਚਾਈਨਾ ਡੋਰ ਆ ਵੇਚ ਰਿਹਾ ਹੈ, ਉਹਦੇ ਬਾਰੇ ਸਾਨੂੰ ਗੁਪਤ ਸੂਚਨਾ ਵੀ ਹੈ, ਸਾਡਾ ਮੋਬਾਈਲ ਨੰਬਰ ਵੀ ਅਸੀਂ ਪਬਲਿਕ ਨੂੰ ਦਿੱਤਾ ਹੋਇਆ। ਅਸੀਂ ਮੀਟਿੰਗਾਂ ਵੀ ਕਰ ਰਹੇ ਹਾਂ। ਕੱਲ੍ਹ ਵੀ ਅਸੀਂ ਮਾਨਯੋਗ ਐਸਪੀ ਸਾਡੇ ਪੀਬੀਆਈ ਆ, ਉਹਨਾਂ ਨੇ ਮੀਟਿੰਗ ਕੀਤੀ ਸੀ ਅਸੀਂ ਮੁਹੱਲੇ 'ਚ। ਉੱਥੇ ਅਸੀਂ ਨਸ਼ਿਆਂ ਦੇ ਨਾਲ ਨਾਲ ਅਸੀਂ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਸੀ ਵੀ ਜਿਹੜੀ ਇਸ ਤਰ੍ਹਾਂ ਦੀ ਪਬ- ਚਾਈਨਾ ਡੋਰ ਵੇਚਦੇ ਆ, ਉਹਨਾਂ ਦੇ ਵੀ ਸਾਨੂੰ ਦੱਸਿਆ ਜਾਵੇ ਤੇ ਸੂਚਨਾ ਦਿੱਤੀ ਜਾਵੇ, ਉਹਨਾਂ ਦਾ ਨਾਂ ਅਸੀਂ ਗੁਪਤ ਰੱਖਾਂਗੇ।
ਇੱਕ ਪਿਛਲੇ ਸਮੇਂ 'ਚ ਨਾ ਆਰਡਰ ਵੀ ਜਾਰੀ ਕੀਤੇ ਗਏ ਸੀ ਵੀ ਜੇ ਕੋਈ ਬੱਚੇ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਆ ਤਾਂ ਉਹਦੇ ਮਾਂ-ਬਾਪ ਤੇ ਵੀ ਐਕਸ਼ਨ ਲਿਆ ਜਾ ਸਕਦਾ ਹੈ।
ਇਹ ਦੇਖੋ ਜੀ, ਇਹ ਹਜੇ ਤੱਕ ਤਾਂ ਮੇਰੇ ਕੋਲ ਤਾਂ ਕੋਈ ਇਸ ਤਰ੍ਹਾਂ ਕਰਕੇ ਸਾਡਾ ਅਫੀਸ਼ੀਅਲ ਲੈਟਰ ਆਇਆ ਨਹੀਂਗਾ। ਜੇ ਆਉਂਦਾ ਵੀ ਹੈ ਤਾਂ ਅਸੀਂ ਮਾਂ-ਬਾਪ ਨੂੰ ਵੀ ਅਪੀਲ ਕਰਦੇ ਆਂਗੇ ਵੀ ਤੁਸੀਂ ਆਪਦੇ ਬੱਚਿਆਂ ਨੂੰ ਸਮਝਾਓ, ਜਿਹੜੀ ਆਮ ਵਰਤੋਂ ਵਾਲੀ ਡੋਰ ਆ ਉਹ ਵਰਤੋ।
Thank you.